ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਆ, ਬੈਕ ਪੱਲੇ ਦਾ ਗਲਾ ਕੱਟਣ ਦਾ ਤਰੀਕਾ ਤੇ ਬੈਕ ਪੱਲੇ ਦੇ ਪਲੇਟ ਪਾਉਣ ਦਾ ਤਰੀਕਾ ਦੱਸਾਂਗੇ ਤੁਹਾਨੂੰ, ਠੀਕ ਹੈ ਜੀ। ਇਹ ਦੇਖਣ ਲਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਆ ਦੇਖੋ ਜੀ, ਆਪਾਂ ਇਹਦੀ ਕਟਿੰਗ ਕਰ ਚੁੱਕੇ ਆ ਬੈਕ ਪੱਲੇ ਦੀ, ਤਾਂ ਹੁਣ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਤੁਹਾਨੂੰ ਗਲੇ ਦੀ ਵੀਡੀਓ ਦੇ ਦਈਏ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਸਭ ਤੋਂ ਪਹਿਲਾਂ ਜੋ ਇਹਨਾਂ ਦੇ ਭੈਣ ਦੇ ਪਲੇਟ ਤਿਆਰ ਹੈ ਜੀ, ਉਹ ਹੈਗੇ ਆ 12 ਇੰਚ ਤੇ, ਠੀਕ ਹੈ ਜੀ। 11.5 ਤੇ ਪਲੇਟ ਤਿਆਰ ਆ, ਤਾਂ ਮਾਰਕਿੰਗ ਕਰਾਂਗੇ ਇਹਨਾਂ ਦੀ 12 ਇੰਚ ਤੇ, ਠੀਕ ਹੈ। ਹਾਂਜੀ, ਆ ਦੇਖੋ ਜੀ, 12 ਇੰਚ ਤੇ ਆਪਾਂ ਇਸ ਤਰ੍ਹਾਂ ਮਾਰਕਿੰਗ ਲਾ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਲਾਉਣ ਤੋਂ ਬਾਅਦ ਇਹਨਾਂ ਦੀ ਜਿਹੜੀ ਇੱਥੋਂ ਪਲੇਟ ਦੀ ਸਪੇਸ ਪਾਉਣੀ ਆ, ਉਹ ਪਾਇਓ 3 ਇੰਚ ਦੀ, ਠੀਕ ਹੈ ਜੀ, 3 ਇੰਚ ਦੀ। ਆ ਲਓ ਜੀ, 3 ਇੰਚ ਪਲੇਟ ਲੰਬਾ ਪਾਉਣਾ 6.5 ਇੰਚ, ਇੱਥੋਂ ਫੇਰ 3 ਤੇ, ਠੀਕ ਹੈ ਜੀ। ਹੁਣ ਆਪਾਂ ਇਹਦੀ ਜਿਹੜੀ ਹੈਗੀ ਹੈ ਪਲੇਟ ਡਾਰਕ ਕਰਕੇ ਤੁਹਾਨੂੰ ਦਿਖਾਉਂਦੇ ਆ, ਵੀਡੀਓ ਦੇ ਵਿੱਚ ਲਾਈਟ ਆਉਂਦੀ ਹੋਊਗੀ ਇਹ, ਠੀਕ ਹੈ। ਇਸ ਤਰ੍ਹਾਂ ਦੇਖਿਓ, ਇਸ ਤਰ੍ਹਾਂ ਰੱਖ ਲਓ, ਸਕੇਲ ਪੱਟੀ ਲੈ ਲਓ, ਉਹਦੇ ਨਾਲ ਡਾਰਕ ਕਰ ਦਿਓ, ਉੱਦਾਂ ਹੱਥ ਨਾਲ ਵੀ ਹੋ ਜਾਊਗਾ, ਠੀਕ ਹੈ, ਇਸ ਤਰ੍ਹਾਂ, ਠੀਕ ਹੈ ਜੀ। ਹੋ ਗਿਆ ਜੀ ਇਹ ਪਲੇਟ, ਠੀਕ ਹੈ। ਹੁਣ ਇਹ ਪਲੇਟ ਦੇ ਵਿੱਚ ਜਿਹੜੀ ਤੁਸੀਂ ਸੀਨ ਭਰਨੀ ਹੁੰਦੀ ਉਹ ਕਿਸ ਤਰ੍ਹਾਂ ਭਰਿਆ ਕਰੋ, ਠੀਕ ਹੈ ਜੀ। ਇਹ ਪਲੇਟ ਹੈਗਾ 6.5 ਇੰਚ ਤੇ, ਇੱਥੇ ਆਊਗਾ ਇਹਦਾ 3.25 ਇੰਚ ਤੇ ਅੱਧ ਆਊਗਾ ਇਹ ਪਲੇਟ ਦਾ, ਠੀਕ ਹੈ। ਆਹ ਹੋ ਗਿਆ ਅੱਧ ਇਹਦਾ, ਠੀਕ ਹੈ। ਹੁਣ ਅੱਧ ਤੇ ਇਸ ਤਰ੍ਹਾਂ, ਹਲੋ ਜੀ, ਅੱਧ ਤੇ ਅੱਧੀ ਇੰਚੀ ਇੱਧਰ ਨੂੰ ਮਾਰਕਿੰਗ ਕਰ ਦਿਓ, ਓਕੇ ਜੀ। ਅੱਧੀ ਇੰਚੀ ਇੱਧਰ ਨੂੰ ਕਰ ਦਿਓ, ਓਕੇ ਹੋ ਗਿਆ। ਹੁਣ ਤੁਸੀਂ ਕੀ ਕਰਨਾ ਵੀਰੇ, ਆਹ ਦੇਖਿਓ, ਇੱਥੋਂ ਰੱਖੋਗੇ ਸੀਨ, ਇਸ ਤਰ੍ਹਾਂ ਲੈ ਕੇ ਆਉਂਗੇ, ਠੀਕ ਹੈ, ਓਕੇ ਹੋ ਗਏ। ਫਿਰ ਇੱਥੋਂ ਸੀਨ ਲੈ ਕੇ ਜਾਓਗੇ ਇੱਦਾਂ, ਠੀਕ ਹੈ। ਦੋਨੇ ਪਾਸੇ ਇਸ ਤਰ੍ਹਾਂ ਸੀਨ ਲਾ ਦਿਓ ਪਲੇਟ ਦੀ। ਆਪਾਂ ਨਾਲ ਤੁਹਾਨੂੰ ਸੀਨ ਵੀ ਸਮਝਾਤੀ ਇਸ ਤਰ੍ਹਾਂ ਲਾਣੀ ਆ, ਠੀਕ ਹੈ। ਆ ਲਓ ਜੀ, ਇਹ ਹੋ ਗਏ ਬੈਕ ਦੇ ਪਲੇਟ ਡਨ, ਠੀਕ ਹੈ। ਹੁਣ ਆ ਜਾਓ ਇਹਨਾਂ ਦੇ ਗਲੇ ਤੇ। ਹਾਂਜੀ, ਇਹਨਾਂ ਦੇ ਜੋ ਗਲਾ ਹੈਗਾ, ਗਲੇ ਦੀ ਚੜਾਈ ਹੈਗੀ ਆ ਵੀਰੇ 5 ਇੰਚ। ਬੈਕ ਦੇ ਗਲੇ ਦੀ ਜਿਹੜੀ ਚੜਾਈ ਆ ਉਹ 5 ਇੰਚ, ਲੈਂਥ ਹੈਗੀ ਆ 4.5 ਇੰਚ, ਠੀਕ ਹੈ ਜੀ। ਆ ਲਓ ਜੀ, ਜੇ 5 ਇੰਚ ਆ ਤਾਂ ਵੀਰੇ 2.25 ਇੰਚ ਤੇ ਮਾਰਕਿੰਗ ਕਰਕੇ ਕਟਾਈ ਕਰੋਗੇ, ਅੱਧੀ ਇੰਚ ਸੀਨ ਚ ਆ ਕੇ 2.5 ਇੰਚ ਹੋ ਜਾਊਗਾ, 2.5 2.5 5 ਇੰਚ ਹੋ ਜਾਊਗਾ, ਠੀਕ ਹੈ ਜੀ। 2.25 ਤੇ ਮਾਰਕਿੰਗ ਕਰ ਲਿਓ। ਆ ਲਓ ਜੀ, ਠੀਕ ਹੈ। ਲੰਬਾਈ ਪਾ ਲਿਓ 5 ਇੰਚ ਕੇਰਾ, ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਸੀਨ ਚ ਆਣਾ ਨਾ ਉੱਪਰ। ਹਾਂਜੀ, ਆ ਲਓ ਜੀ, ਠੀਕ ਹੈ ਜੀ। ਹੁਣ ਇਹਨੂੰ ਮਿਲਾ ਦਿਓ ਆਪਸ ਵਿੱਚ, ਇੱਕ ਤਰ੍ਹਾਂ ਦਾ ਬਾਕਸ ਬਣਾ ਲਓ ਇਸ ਤਰ੍ਹਾਂ, ਜਿਵੇਂ ਆਪਾਂ ਮੋਢੇ ਦੀ ਕਾਟ ਵੇਲੇ ਬਣਾਉਂਦੇ ਹੁੰਦੇ ਹਾਂ, ਠੀਕ ਹੈ। ਇਹ ਬਣ ਗਿਆ। ਹੁਣ ਇਹਦੇ 'ਚ ਕਾਟ ਪਾਉਂਗੇ ਇਸ ਤਰ੍ਹਾਂ, ਓਕੇ ਜੀ, ਇਸ ਤਰ੍ਹਾਂ ਹੋ ਗਿਆ। ਤੇ ਇੱਕ ਇਹ ਜਿਹੜੀ ਬੈਕ ਪੱਲੇ ਤੇ ਕਾਂਤਰ ਲੱਗਦੀ ਹੈ ਜੀ ਗਲੇ ਦੀ ਫਿਨਿਸ਼ਿੰਗ ਦੇਣ ਲਈ, ਉਹ ਤਿਰਸਮੀ ਕੱਟੀ ਜਾਂਦੀ ਹੈ, ਠੀਕ ਹੈ ਜੀ। ਉਹ ਵੀ ਮੈਂ ਤੁਹਾਨੂੰ ਦਿਖਾ ਦਾਂਗੀ, ਆਪਾਂ ਜਦੋਂ ਇਹਦੇ ਜੁਆਇੰਟ ਕੀਤਾ ਗਲਾ ਉਦੋਂ ਦੱਸ ਦਾਂਗੇ, ਠੀਕ ਹੈ ਜੀ। ਲਓ ਜੀ, ਇਹ ਫਿਨਿਸ਼ ਹੋ ਗਿਆ ਆਪਣਾ ਗਲਾ, ਠੀਕ ਹੈ ਜੀ। ਤੇ ਹੁਣ ਆਪਾਂ ਪਲੇਟ ਦੀ ਜਿਹੜੀ ਮਾਰਕਿੰਗ ਸੀਗੀ ਵੀਰੇ ਆਹ ਵਾਲੀ ਹੈ ਨਾ, ਦੂਸਰੇ ਪਾਸੇ ਨਹੀਂ ਪਹੁੰਚਦੀ ਕੀਤੀ, ਉਹ ਵੀ ਕਰ ਦਿਓ ਇਸ ਤਰ੍ਹਾਂ। ਇਸ ਤਰ੍ਹਾਂ ਨੋਕ ਰੱਖੋਗੇ, ਨੋਕ ਰੱਖ ਕੇ ਇਸ ਤਰ੍ਹਾਂ ਕਰ ਦੋਗੇ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਆ ਲਓ, ਮੈਂ ਹੁਣ ਤੁਹਾਨੂੰ ਪਲੇਟ ਤੇ ਦੋਨੇ ਪਲੇਟ ਪਾਈ ਵੀ ਦਿਖਾਉਣੀ ਆ ਔਰ ਗਲਾ ਦਿਖਾਉਣੀ ਆ ਖੁੱਲਾ, ਕਮੀਜ਼ ਦਾ ਪੱਲਾ ਖੁੱਲਾ ਕਰਕੇ। ਆ ਲਓ ਜੀ, ਦੇਖੋ ਜੀ, ਠੀਕ ਹੈ ਜੀ। ਬੈਕ ਪੱਲੇ ਦੀ ਮਾਰਕਿੰਗ ਹੋ ਕੇ ਡਨ ਹੋ ਗਈ ਆਪਣੀ, ਠੀਕ ਹੈ। ਆ ਲਓ ਜੀ, ਆ ਪਲੇਟਾਂ ਦਾ ਹੋ ਗਿਆ, ਆ ਇਹਨਾਂ ਦਾ ਗਲਾ ਹੋ ਗਿਆ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।